ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤੇ ਤਹਿਸੀਲ ਫਾਜ਼ਿਲਕਾ ਦੇ ਪਿੰਡ ਬੰਨਾਂਵਾਲੀ ਵਿਖੇ। ਇੱਥੇ ਤੁਹਾਨੂੰ ਇੱਕ ਪੁਰਾਣੀ ਹਵੇਲੀ ਦਿਖਾਵਾਂਗੇ ਤੇ ਦੱਸਾਂਗੇ ਇਸ ਹਵੇਲੀ ਦੇ ਪਿਛੋਕੜ ਬਾਰੇ। ਪਿੰਡ ਬੰਨਾਂਵਾਲੀ ਵੰਡ ਤੋਂ ਪਹਿਲਾਂ ਅੱਧਾ ਪਿੰਡ ਸਿੱਖ ਬਰਾਦਰੀ ਅਤੇ ਅੱਧਾ ਪਿੰਡ ਮੁਸਲਮ ਬਰਾਦਰੀ ਦਾ ਸੀ। ਇਸ ਪਿੰਡ ਦੇ ਵਿੱਚ ਜੋ ਆਪਾਂ ਹਵੇਲੀ ਦੇਖ ਰਹੇ ਹਾਂ, ਇਹ ਹਵੇਲੀ 1947 ਦੀ ਵੰਡ ਤੋਂ ਪਹਿਲਾਂ ਦੀ ਬਣੀ ਹੋਈ ਆ ਤੇ ਇਹ ਹਵੇਲੀ ਇਸ ਏਰੀਏ ਦੇ ਸਭ ਤੋਂ ਵੱਡੇ ਮੁਸਲਮਾਨ ਪਰਿਵਾਰ ਦੀ ਸੀ, ਜਿਨ੍ਹਾਂ ਦਾ ਨਾਮ ਮੀਆਂ ਫੈਜ਼ ਅਹਿਮਦ ਜੋਈਆ ਸੀ, ਜੋ ਅੱਧੇ ਪਿੰਡ ਦੇ ਮਾਲਕ ਸਨ ਅਤੇ ਉਹਨਾਂ ਦੇ ਕੋਲ 80 ਮੁਰੱਬੇ ਜ਼ਮੀਨ ਸੀ। ਦੂਰ ਦੂਰ ਤੱਕ ਉਹਨਾਂ ਦਾ ਵੱਡਾ ਨਾਮ ਸੀ। ਇਹ ਹਵੇਲੀ ਅੱਜ ਵੀ ਪਿੰਡ ਵਿੱਚ ਬਹੁਤ ਉੱਚੀ ਨਜ਼ਰ ਆਉਂਦੀ ਆ। ਇਸ ਹਵੇਲੀ ਦੇ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਵਾਲੇ ਪਾਸੇ ਮੀਆਂ ਫੈਜ਼ ਅਹਿਮਦ ਜੋਈਆ ਜੀ ਦਾ ਘਰ ਸੀ। ਇਹ ਹਵੇਲੀ ਉਹਨਾਂ ਦੇ ਆਉਣ ਜਾਣ ਵਾਲੇ ਲੋਕਾਂ ਲਈ ਬਣਾਈ ਸੀ। ਇਸ ਹਵੇਲੀ ਦੇ ਆਸੇ-ਪਾਸੇ ਉਸ ਸਮੇਂ ਬਾਗ ਹੁੰਦਾ ਸੀ। ਅੱਜ ਵੀ ਬੰਨਾਂਵਾਲੀ ਪਿੰਡ ਵਿੱਚ ਇਹ ਹਵੇਲੀ ਫੈਜ਼ ਦੀ ਹਵੇਲੀ ਵਜੋਂ ਜਾਣੀ ਜਾਂਦੀ ਆ। ਇਸ ਪਰਿਵਾਰ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਪਰਿਵਾਰ ਹੈ। ਬੰਨਾਂਵਾਲੀ ਰਹਿੰਦਿਆਂ ਇਸ ਪਰਿਵਾਰ ਦਾ ਜਿੱਡਾ ਵੱਡਾ ਰੁਤਬਾ ਸੀ, ਉਸ ਤੋਂ ਵੱਧ ਤਰੱਕੀ ਲਹਿੰਦੇ ਪੰਜਾਬ ਜਾ ਕੇ ਕੀਤੀ। ਪਰਿਵਾਰ ਦੀ ਗੱਲ ਕਰੀਏ ਤਾਂ ਮੀਆਂ ਫੈਜ਼ ਅਹਿਮਦ ਜੋਈਆ ਜੀ, ਜੋ ਲਹਿੰਦੇ ਪੰਜਾਬ ਜਾ ਕੇ MLA ਬਣੇ, ਉਹ ਦੋ ਭਰਾ ਸਨ। ਉਹਨਾਂ ਦੇ ਛੋਟੇ ਭਰਾ ਮੀਆਂ ਮੁਹੰਮਦ ਹਯਾਤ ਜੋਈਆ ਜੀ ਸਨ। ਮੀਆਂ ਫੈਜ਼ ਅਹਿਮਦ ਜੋਈਆ ਜੀ ਸ੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਜੱਸੇਆਣਾ ਵਿਆਹੇ ਹੋਏ ਸਨ। ਮੀਆਂ ਫੈਜ਼ ਅਹਿਮਦ ਜੋਈਆ ਜੀ ਦੇ ਪੁੱਤਰ ਮੀਆਂ ਮੁਮਤਾਜ਼ ਜੋਈਆ ਜੀ ਹਨ, ਜੋ ਕਿ ਲਾਹੌਰ ਵਿੱਚ 17 ਸਾਲ ਸਿਟੀ ਮੈਜਿਸਟ੍ਰੇਟ ਅਤੇ ਚਾਰ ਜ਼ਿਲ੍ਹਿਆਂ ਦੇ DC ਰਹਿ ਚੁੱਕੇ ਹਨ।
ਅਤੇ ਮੀਆਂ ਮੁਹੰਮਦ ਹਯਾਤ ਜੋਈਆ ਜੀ ਦੇ ਪੁੱਤਰ ਮੀਆਂ ਮੁਹੰਮਦ ਅਸ਼ਰਫ ਜੋਈਆ ਜੀ, ਜੋ ਇੱਕ ਵਾਰ MPA ਰਹਿ ਚੁੱਕੇ ਹਨ, ਅਤੇ ਉਹਨਾਂ ਦੇ ਭਰਾ ਮੀਆਂ ਮੁਹੰਮਦ ਅਮਜਦ ਜੋਈਆ ਜੀ, ਜੋ ਪੰਜ ਵਾਰ MPA ਰਹਿ ਚੁੱਕੇ ਹਨ। 1947 ਦੀ ਵੰਡ ਮਗਰੋਂ ਇਹ ਪਰਿਵਾਰ ਜਦੋਂ ਬੰਨਾਂਵਾਲੀ ਤੋਂ ਗਿਆ ਤਾਂ ਇਸ ਪਰਿਵਾਰ ਨੂੰ ਲਾਹੌਰ ਦੇ ਨੇੜੇ ਜ਼ਮੀਨ ਦੇਣ ਲੱਗੇ, ਤਾਂ ਇਹਨਾਂ ਨੇ ਕਿਹਾ ਕਿ ਮੈਂ ਆਪਣੇ ਭਾਈਚਾਰੇ ਦੇ ਨਾਲ ਹੀ ਰਹਾਂਗਾ। ਤਾਂ ਫਿਰ ਜ਼ਿਲ੍ਹਾ ਪਾਕਪਟਨ ਦੀ ਤਹਿਸੀਲ ਆਰਿਫ਼ਵਾਲਾ ਦੇ ਪਿੰਡ EB 51 ਮੀਆਂ ਫੈਜ਼ ਵਿੱਚ ਅਲਾਟਮੈਂਟ ਹੋਈ। ਇਹ ਪਰਿਵਾਰ ਜ਼ਿਲ੍ਹਾ ਪਾਕਪਟਨ ਦੇ ਸਭ ਤੋਂ ਵੱਡੇ ਜ਼ਿਮੀਂਦਾਰ ਹਨ ਅਤੇ ਪਾਕਪਟਨ ਦੀ ਰਾਜਨੀਤੀ ਦੇ ਵਿੱਚ ਸਭ ਤੋਂ ਵੱਡਾ ਨਾਮ ਹੈ।
ਮੀਆਂ ਮੁਮਤਾਜ਼ ਜੋਈਆ ਜੀ ਦੀ ਸ਼ਾਦੀ ਮੋਕਲ ਸਰਦਾਰਾਂ ਵਿੱਚ ਹੋਈ। ਮੀਆਂ ਮੁਮਤਾਜ਼ ਜੋਈਆ ਜੀ ਦੀ ਬੇਗਮ ਮੁਹੰਮਦ ਆਰਫ ਨਕਈ ਸਾਬਕਾ ਮੁੱਖ ਮੰਤਰੀ ਜੀ ਦੀ ਸਕੀ ਭਾਣਜੀ ਹੈ। ਗੱਲ ਕਰੀਏ ਸਾਹੀਵਾਲ ਸ਼ਹਿਰ ਦੀ ਤਾਂ ਉਹ ਸਾਰਾ ਮੋਕਲ ਸਰਦਾਰਾਂ ਦੀ ਜ਼ਮੀਨ ਦੇ ਵਿੱਚ ਵਸਿਆ ਹੋਇਆ ਹੈ,
ਜੋ ਕਿ ਮੀਆਂ ਮੁਮਤਾਜ਼ ਜੀ ਦੇ ਸਹੁਰਾ ਪਰਿਵਾਰ ਹੈ। ਮੀਆਂ ਮੁਮਤਾਜ਼ ਜੋਈਆ ਜੀ ਦਾ ਇੱਕ ਪੁੱਤਰ ਡਾਕਟਰ ਮੀਆਂ ਜੁਨੈਦ ਜੋਈਆ ਜੀ ਹਨ, ਜੋ ਕਿ MPA ਰਹਿ ਚੁੱਕੇ ਹਨ। ਮੀਆਂ ਜੁਨੈਦ ਜੋਈਆ ਜੀ ਦੇ ਸਹੁਰੇ ਪਰਿਵਾਰ ਦੀ ਗੱਲ ਕਰੀਏ ਤਾਂ ਖੈਬਰ ਪਖਤੂਨ ਤੋਂ ਦੋ ਵਾਰ ਮੁੱਖ ਮੰਤਰੀ ਰਹਿ ਚੁੱਕੇ ਅਫਤਾਬ ਅਹਿਮਦ ਖਾਨ ਸ਼ੇਰਪਾਓ ਉਹਨਾਂ ਦੇ ਸਹੁਰਾ ਸਾਹਿਬ ਹਨ। ਅਫਤਾਬ ਅਹਿਮਦ ਖਾਨ ਸ਼ੇਰਪਾਓ ਦੇ ਵੱਡੇ ਭਰਾ ਹਯਾਤ ਸ਼ੇਰਪਾਓ, ਉਹ ਗਵਰਨਰ ਖੈਬਰ ਪਖਤੂਨ ਰਹੇ ਨੇ, ਉਹਨਾਂ ਨੂੰ ਮਾਰ ਦਿੱਤਾ ਗਿਆ ਸੀ। ਮੀਆਂ ਮੁਮਤਾਜ਼ ਜੀ ਦੀ ਬੇਟੀ ਚੌਧਰੀ ਸ਼ੁਜਾਤ ਸਾਬਕਾ ਪ੍ਰਧਾਨ ਮੰਤਰੀ ਵਜ਼ੀਰ ਆਲਾ ਅਤੇ ਚੌਧਰੀ ਪਰਵੇਜ਼ ਇਲਾਹੀ ਜੀ ਡਿਪਟੀ ਪ੍ਰਾਈਮ ਮਿਨਿਸਟਰ ਪਾਕਿਸਤਾਨ, ਸਾਬਕਾ ਮੁੱਖ ਮੰਤਰੀ ਪੰਜਾਬ ਪਾਕਿਸਤਾਨ ਦੇ ਪਰਿਵਾਰ ਵਿੱਚ ਵਿਆਹੀ ਹੋਈ ਹੈ। ਇਹ ਸਾਰਾ ਪਰਿਵਾਰ ਇਕੱਠਾ ਵਸਦਾ ਹੈ। ਇਹ ਬਹੁਤ ਵੱਡਾ ਖਾਨਦਾਨ ਹੈ। ਵੰਡ ਤੋਂ ਪਹਿਲਾਂ ਵੀ ਇਸ ਪਰਿਵਾਰ ਦਾ ਵੱਡਾ ਨਾਮ ਸੀ ਅਤੇ ਵੰਡ ਤੋਂ ਮਗਰੋਂ ਵੀ ਖੂਬ ਤਰੱਕੀ ਕੀਤੀ ਹੈ। ਮੀਆਂ ਮੁਮਤਾਜ਼ ਜੋਈਆ ਜੀ ਅੱਜ ਵੀ ਆਪਣੇ ਪਿੰਡ ਬੰਨਾਂਵਾਲਾ ਨੂੰ ਯਾਦ ਕਰਦੇ ਹਨ ਅਤੇ ਇਸ ਤੋਂ ਇਲਾਵਾ ਆਸੇ-ਪਾਸੇ ਦੇ ਪਿੰਡ ਚੱਕ ਸ਼ੇਰੇ ਵਾਲਾ, ਪਾਕਾਂ, ਲੱਖੇਵਾਲੀ, ਅਰਨੀਵਾਲਾ, ਪੰਨੀਵਾਲਾ ਪਿੰਡਾਂ ਨੂੰ ਵੀ ਬਹੁਤ ਯਾਦ ਕਰਦੇ ਹਨ ਅਤੇ ਬੰਨਾਂਵਾਲੇ ਪਿੰਡ ਦੇ ਲੋਕ ਵੀ ਮੀਆਂ ਫੈਜ਼ ਜੀ ਨੂੰ ਅੱਜ ਵੀ ਯਾਦ ਕਰਦੇ ਨੇ। 1947 ਦੀ ਵੰਡ ਮਗਰੋਂ ਇਹ ਹਵੇਲੀ ਜ਼ਿਲ੍ਹਾ ਸ਼ੇਖੂਪੁਰਾ ਦੇ ਪਿੰਡ ਧਰਮ ਸਿੰਘ ਭੰਬੇ ਦੇ ਕਿਲ੍ਹਾ ਤੋਂ ਆਏ ਸਰਦਾਰ ਤਾਰਾ ਸਿੰਘ ਭੰਬਾ ਅਤੇ ਸਰਦਾਰ ਸੁੰਦਰ ਸਿੰਘ ਜੀ ਭੰਬਾ ਉਹਨਾਂ ਦੇ ਹਿੱਸੇ ਆਈ। ਅੱਜ ਵੀ ਉਹਨਾਂ ਦਾ ਪਰਿਵਾਰ ਇਸ ਹਵੇਲੀ ਦੇ ਵਿੱਚ ਵਸਦਾ ਹੈ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਤੱਕ ਜ਼ਰੂਰ ਸ਼ੇਅਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।